ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਤਰਾਸਦੀ, ਪੰਜਾਬ ਦੀ ਬਰਬਾਦੀ, ਇਹਦਾ ਜ਼ਿੰਮੇਵਾਰ ਕੌਣ? ਜੋ ਹਾਲਾਤ 1947 ਤੋਂ ਬਾਅਦ 1861 ਤੋਂ ਲੈ ਕੇ 1947 ਤੱਕ ਦਾ ਜਿਹੜਾ ਸਫ਼ਰ ਹੈ, ਉਸ ਤੋਂ ਅੱਗੇ ਦੀ ਜਿਹੜੀ ਇੱਕ ਆਜ਼ਾਦੀ ਦੇ ਰੂਪ ਦੇ ਵਿੱਚ ਜਿਹੜੀ ਬਾਅਦ ਵਿੱਚ ਨਿਕਲੀ ਲੀਡਰਸ਼ਿਪ, ਤੇ ਅੱਜ ਤੱਕ ਉਹ ਲੀਡਰਸ਼ਿਪ ਆਉਂਦੀ ਆਉਂਦੀ, ਉਸ ਲੀਡਰਸ਼ਿਪ ਨੇ ਕਿੰਨਾ ਸਾਡਾ ਨੁਕਸਾਨ ਕੀਤਾ, ਕਿੰਨਾ ਪੰਜਾਬ ਨੂੰ ਬਰਬਾਦ ਕੀਤਾ, ਸਾਡੀ ਨੌਜਵਾਨੀ ਨੂੰ ਕਿਵੇਂ ਬਰਬਾਦ ਕੀਤਾ, ਇਹਦੇ 'ਚ ਕੌਣ ਜ਼ਿੰਮੇਵਾਰ ਹੈ? ਅਫਸਰਸ਼ਾਹੀ ਜ਼ਿੰਮੇਵਾਰ ਹੈ, ਲੀਡਰਸ਼ਿਪ ਜ਼ਿੰਮੇਵਾਰ ਹੈ? ਇਹਦੇ ਜਿਹੜੇ ਮੇਰੇ ਵੱਲੋਂ ਜਿਹੜੀ ਇਹ ਤੁਹਾਡੇ ਨਾਲ ਗੱਲਬਾਤ ਕੀਤੀ ਜਾ ਰਹੀ ਆ, ਉਹਦੇ ਵਿੱਚ ਤੁਸੀਂ ਆਪਣੇ ਕਮੈਂਟਾਂ ਦੇ ਰਾਹੀਂ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਵੇਖ ਲਓ ਵੀ ਜ਼ਿੰਮੇਵਾਰ ਕੌਣ ਹੈ। ਹੁਣ ਜਿਹੜੇ ਹੜ੍ਹ ਆਏ ਆ, ਹੁਣ ਕੁਝ ਵੀਡੀਓ ਬਾਹਰ ਆਈਆਂ, ਜਿਹੜੇ BBMB Bhakra board management ਦੇ ਜਿਹੜੇ ਡਾਇਰੈਕਟਰ ਹੈ, ਉਹ ਇੱਕ ਕਹਿ ਰਹੇ ਆ ਵੀ ਮੇਰੇ ਵੱਸ ਹੈ, ਮੈਂ ਜੋ ਚਾਹਾਂ ਕਰ ਸਕਦਾ। ਉਹਨਾਂ ਨੂੰ ਨਾ ਹਥਿਆਰ ਨਾਲ ਤੁਹਾਡੇ ਨਾਲ ਲੜਨ ਦੀ ਲੋੜ ਹੈ, ਨਾ ਵਿਚਾਰ ਤਕਰਾਰ ਨਾਲ ਲੜਨ ਦੀ ਲੋੜ ਹੈ। ਅਗਲਿਆਂ ਦੇ ਕੋਲ ਤੁਹਾਡੀ ਇੱਕ ਚਾਬੀ ਹੈ, ਅਗਲੇ ਇੱਕ ਦਰ ਖੋਲ੍ਹਣਗੇ ਤੇ ਤੁਹਾਨੂੰ ਬਰਬਾਦੀ ਜਿਹੜੀ ਤੁਹਾਥੋਂ ਸੰਭਲਿਆ ਨਹੀਂ ਜਾਣਾ, ਤੇ ਉਸ ਬਰਬਾਦੀ ਦੀ ਕੋਈ ਸੀਮਾ, ਕੋਈ ਕਿਆਸ ਹੀ ਨਹੀਂ ਕੀਤੀ ਜਾ ਸਕਦੀ, ਜਿਸ ਤਰ੍ਹਾਂ ਹੁਣ ਸਾਡੇ ਨਾਲ ਹੋਇਆ, 1988 ਦੇ ਵਿੱਚ ਹੋਇਆ। ਪਰ ਅਸੀਂ ਸਬਕ ਕੁਝ ਨਹੀਂ ਸਿੱਖਿਆ। ਅਸੀਂ ਜਿਹਨੇ ਸਾਨੂੰ ਜ਼ਹਿਰ ਖਵਾਈ ਆ, ਅਸੀਂ ਆਪਣੇ ਬਚਾਅ ਦੀ ਦਵਾਈ ਲਈ ਅਰਜ਼ੀਆਂ ਉਹਨਾਂ ਕੋਲ ਹੀ ਲੈ ਕੇ ਤੁਰੇ ਫਿਰਦੇ ਹਾਂ। ਜਿੰਨੀ ਅੱਜ ਲੀਡਰਸ਼ਿਪ ਅੱਜ ਪਹੁੰਚੇ ਟੰਗ ਟੰਗ ਕੇ, ਕਹੀਆਂ ਦੇ ਟੱਪ ਮਾਰ ਮਾਰ ਕੇ ਤੁਹਾਡੀ ਹਮਦਰਦੀ, ਕੋਈ ਪੈਸੇ ਵੰਡ ਕੇ ਤੁਹਾਡੀ ਹਮਦਰਦੀ ਕਰਦਾ ਦਿਖਾ ਰਿਹਾ, ਕੀ ਇਹ ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹਿਣਗੇ ਕਿ ਕਿਸੇ ਨੇ ਦਰਿਆ ਦੇ ਵਿੱਚ ਮਾਈਨਿੰਗ ਨਹੀਂ ਕੀਤੀ? ਇਹਨਾਂ ਲੋਕਾਂ ਨੇ ਮਾਈਨਿੰਗਾਂ ਕਰਕੇ ਪੈਸੇ ਇਕੱਠੇ ਕਰਕੇ ਆਪਦੇ ਘਰ ਭਰੇ ਤੇ ਉਹਨਾਂ ਚੋਂ ਇੱਕ ਬੂੰਦ ਰੂਪੀ ਛਿੱਟਾ ਤੁਹਾਨੂੰ ਅੱਜ ਦੇ ਗਏ ਤੇ ਤੁਸੀਂ ਅੱਜ ਉਸੇ ਤੇ ਹੀ ਹੁੱਬੇ ਫਿਰਦੇ ਹੋ। ਤੁਹਾਡੀ ਬਰਬਾਦੀ ਦਾ ਕਾਰਨ ਕੌਣ ਹੈ? ਪਹਿਲਾਂ ਇਹ ਸੋਚੋ। ਜਿੱਦਣ ਵੋਟ ਦੇਣ ਵਾਲੇ ਨੂੰ ਅਕਲ ਆ ਗਈ ਨਾ, ਤੇ ਵੋਟ ਲੈਣ ਵਾਲੇ ਨੂੰ ਅਕਲ ਆਪੇ ਹੀ ਆ ਜਾਊਗੀ। ਜਿੱਦੇ ਇਹ ਦੋ ਬੰਦੇ ਸੁਧਰ ਗਏ ਨਾ, ਵੋਟ ਦੇਣ ਵਾਲਾ ਤੇ ਵੋਟ ਲੈਣ ਵਾਲਾ, ਉਸ ਦਿਨ ਤੁਹਾਨੂੰ ਆ ਪਿੱਟਣ ਸਿਆਪੇ ਨਹੀਂ ਕਰਨੇ ਪੈਣਗੇ। ਇਹ ਤਾਂ ਸ਼ੁਕਰ ਕਰੋ ਜਿਉਂਦੇ ਰਹਿਣ ਪੰਜਾਬ ਦੇ ਪੁੱਤ, ਜਿਨ੍ਹਾਂ ਨੂੰ ਕਿਸੇ ਨੇ ਨਸ਼ੇੜੀ ਕਿਹਾ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ। ਅੱਜ ਉਹੀ ਪੰਜਾਬ ਦੇ ਪੁੱਤ ਕੋਈ ਕਲਾਕਾਰ ਦੇ ਰੂਪ 'ਚ, ਕੋਈ ਪੱਤਰਕਾਰੀ ਦੇ ਰੂਪ ਦੇ ਵਿੱਚ, ਕੋਈ ਸਮਾਜ ਸੇਵੀ ਦੇ ਰੂਪ ਦੇ ਵਿੱਚ। ਉਹੀ ਬੱਚੇ ਆ ਪੰਜਾਬ ਦੇ ਜਿਹੜੇ ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। NRI ਵੀਰ ਜਿਉਂਦੇ ਵਸਦੇ ਰਹਿਣ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਜਿਨ੍ਹਾਂ ਨੇ ਆਪਣੇ ਇੱਕ ਇੱਕ ਪੈਸੇ ਦੇ ਵਿੱਚੋਂ, ਇੱਕ ਇੱਕ ਡਾਲਰ ਦੇ ਵਿੱਚੋਂ ਕਮਾਈ ਚੋਂ ਬਚਾ ਕੇ ਜਿਹੜਾ ਸਾਡੇ ਵਾਸਤੇ ਇੱਥੇ ਸਾਡੇ ਵਾਸਤੇ ਪੈਸੇ ਭੇਜੇ, ਜਿਉਂਦੇ ਵਸਦੇ ਰਹਿਣ, ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਉਹ ਸਾਡੇ ਸਿਰ ਦਾ ਤਾਜ ਨੇ। ਜਿੰਨੇ ਵੀ ਮੇਰੇ NRI ਵੀਰ ਬਾਹਰ ਬੈਠੇ ਆ, ਉਹਨਾਂ ਨੇ ਸਾਨੂੰ ਡਿੱਗਣ ਨਹੀਂ ਦਿੱਤਾ। ਇਹਨਾਂ ਚਵਲਾਂ ਨੇ ਸਾਨੂੰ ਕੋਈ ਡੇਗਣ ਵਾਲੀ ਕਸਰ ਕੋਈ ਨਹੀਂ ਛੱਡੀ, ਜਿਹੜੇ ਸਾਡੇ ਚੋਂ ਉੱਠ ਕੇ ਸਾਡੀਆਂ ਵੋਟਾਂ ਲੈ ਕੇ ਕੁਰਸੀਆਂ ਤੇ ਬੈਠੇ। ਜੇ ਸੈਂਟਰ ਸਰਕਾਰ ਕੋਈ ਵੀ ਹੋਵੇ, ਅਸੀਂ ਗੱਲ ਹੀ ਨਹੀਂ ਕਰਨ ਜੋਗੇ। ਸਾਡੇ ਕੋਲੇ ਉਸ ਪੱਧਰ ਦਾ ਕੋਈ ਲੀਡਰ ਹੀ ਹੈ ਨਹੀਂ ਜਿਹੜਾ ਸੈਂਟਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ। ਬੇਸ਼ੱਕ ਉਹ ਕਰਨੀ ਵੀ ਚਾਹੁੰਦੇ ਹੋਣ, ਅਸੀਂ ਤਾਂ ਵੀ ਤਿਆਰ ਨਹੀਂ। ਉੱਥੇ ਫਿਰਦੇ ਕੌਣ ਹੈ? ਆ ਤਰਲੋਚਨ ਸਿੰਘ ਵਰਗੇ ਬਜ਼ੁਰਗ ਨੇ, ਮੈਂ ਸਤਿਕਾਰ ਕਰਦਾ। ਸਰਦਾਰ ਤਰਲੋਚਨ ਸਿੰਘ ਜੀ, ਤੁਹਾਨੂੰ ਸਿੱਖਾਂ ਨੇ ਕਦੋਂ ਆਪਦਾ ਲੀਡਰ ਮੰਨ ਲਿਆ? ਇੱਕ ਪ੍ਰਭੂ ਚਾਵਲਾ ਜੀ ਦੀ ਇੰਟਰਵਿਊ ਆ। ਤੁਸੀਂ ਕੌਮ ਦੇ ਦੋਖੀ ਹੋ ਤੇ ਕੌਮ ਦੇ ਦੋਸ਼ੀ ਹੋ। ਬੀਜੇਪੀ ਸਰਕਾਰ ਨੂੰ ਵੀ ਚਾਹੀਦਾ, ਬੀਜੇਪੀ ਲੀਡਰਸ਼ਿਪ ਨੂੰ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਸਿੱਖਾਂ ਦੇ ਉੱਤੇ ਨਾ ਮੜ੍ਹੋ। ਕੁਝ ਗੱਲਾਂ ਹਨ ਜਿਹੜੀਆਂ ਸਾਡੇ ਕਰਨ ਵਾਲੀਆਂ ਸਨ, ਕਿਉਂਕਿ ਸਾਰੇ ਲੋਕ ਮਾੜੇ ਨਹੀਂ ਹੁੰਦੇ। ਬੀਜੇਪੀ ਦੇ ਵਿੱਚ ਵੀ ਚੰਗੇ ਲੋਕ ਬੈਠੇ ਆ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਫਲਸਫੇ ਨੂੰ ਪਿਆਰ ਕਰਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਆ, ਸਿੱਖਾਂ ਨੂੰ ਵੀ ਪਿਆਰ ਕਰਦੇ ਆ। ਕੋਈ ਸ਼ੱਕ ਨਹੀਂ, ਕਿਸੇ ਚੀਜ਼ ਦਾ ਬੀਨਾਸ ਕਦੇ ਨਹੀਂ ਹੁੰਦਾ ਹੁੰਦਾ। ਮੈਂ ਇੱਕ ਚੀਜ਼ ਦੀ ਗੱਲ ਕਰੂੰਗਾ ਅਮਿਤ ਸ਼ਾਹ ਜੀ ਦੀ। ਮੈਨੂੰ ਇਹ ਨਾ ਸਮਝ ਲਓ ਮੈਂ ਕੋਈ ਉਹਨਾਂ ਦੀ ਕੋਈ ਸਪੋਰਟ ਕਰਦਾ। ਉਹਨਾਂ ਨੇ ਜਦੋਂ ਮਾਈ ਕੰਟਰੀ ਮਾਈ ਲਾਈਫ ਕਿਤਾਬ ਰਿਲੀਜ਼ ਹੁੰਦੀ ਹੈ, ਅਡਵਾਨੀ ਜੀ ਦਾ ਰੋਲ ਜਦੋਂ ਉਹਦੇ ਵਿੱਚ ਜ਼ਿਕਰ ਆਉਂਦਾ, ਉਸ ਦਿਨ ਤੋਂ ਬਾਅਦ ਇਹ ਅੰਦਰ ਦੀਆਂ ਖਬਰਾਂ ਕਿਸੇ ਅਫਸਰਾਂ ਦੇ ਵੱਲੋਂ, ਉਹਨਾਂ ਨੇ ਕਦੇ ਅਡਵਾਨੀ ਜੀ ਨਾਲ ਕਦੇ ਸਟੇਜ ਨਹੀਂ ਸਾਂਝੀ ਕੀਤੀ ਸੀ। ਉਹ ਤੋਂ ਬਾਅਦ ਉਹਨਾਂ ਨੇ ਮੋਦੀ ਜੀ ਨਾਲ ਵੀ ਇਸ ਗੱਲ ਦਾ ਕਹਿੰਦੇ ਇਤਰਾਜ਼ ਕੀਤਾ ਸੀ ਵੀ ਜੇਕਰ ਇਹ ਸਾਡੀ ਲੀਡਰਸ਼ਿਪ ਦੇ ਵਿੱਚ ਲੋਕ ਨੇ ਤੇ ਅਸੀਂ ਇਹਨਾਂ ਨਾਲ ਕਦੇ ਵੀ ਰਾਬਤਾ ਨਹੀਂ ਰੱਖਾਂਗੇ। ਫਿਰ ਇਹਨਾਂ ਵਿੱਚ ਤੇ ਇੰਦਰਾ ਗਾਂਧੀ ਵਿੱਚ ਕੋਈ ਫਰਕ ਨਹੀਂ। ਉਹਨਾਂ ਦੇ ਸ਼ਬਦ ਆ, ਮੇਰੇ ਨਹੀਂ ਇਹ। ਪਰ ਸਾਡੇ ਚੋਂ ਸੀ ਕੌਣ ਉਹਨਾਂ ਨਾਲ ਗੱਲ ਕਰਨ ਵਾਲਾ? ਉਸ ਵੇਲੇ ਇਹਨਾਂ ਦੇ ਨਾਲ ਕੌਣ ਖੜੇ ਸਨ ਸਾਡੇ, ਤੁਹਾਨੂੰ ਸਭ ਨੂੰ ਪਤਾ। ਆਹ ਹੀ ਜਿਹੜੇ ਅੱਜ ਦੇ ਅਕਾਲੀ ਆ, ਜਿਹੜੇ ਅੱਜ ਕਹਿੰਦੇ ਵੀ ਅਸੀਂ ਬੜੇ ਹਮਦਰਦ ਸੀ। ਫਿਰ ਦੱਸ ਦਿਓ ਅਡਵਾਨੀ ਵਿੱਚ, ਇੰਦਰਾ ਗਾਂਧੀ ਵਿੱਚ ਤੇ ਇਹਨਾਂ ਵਿੱਚ ਫਰਕ ਦੱਸ ਦਿਓ ਕੀ ਸੀ। ਮੈਂ ਪਿਛਲੀ ਵੀਡੀਓ 'ਚ ਜ਼ਿਕਰ ਕੀਤਾ ਸੀ ਨਾ, ਬੀਡੀ ਪਾਂਡੇ ਦੀ ਕਿਤਾਬ ਪਈ ਹੈ। ਉਹ ਕਹਿੰਦੇ ਵੀ ਜਦੋਂ ਮੈਂ ਆ ਕੇ ਉਹਦੀ ਨੀਅਤ ਦੱਸੀ ਤੇ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਇਹ ਲੀਡਰ ਚਾਹੁੰਦੇ ਹੀ ਹੈ ਵੀ ਇਹ ਕੁਝ ਹੋਵੇ। ਇਹ ਇੱਕ ਅੰਦਰਲੀ ਨਫ਼ਰਤ ਜਿਹੜੀ ਸੀਗੀ, ਮਾਨਸਿਕ ਸਾੜ ਜਿਹੜਾ ਸੀ ਅੰਦਰ ਸੰਤ ਜਰਨੈਲ ਸਿੰਘ ਦੇ ਪ੍ਰਤੀ, ਉਹ ਉੱਭਰ ਕੇ ਬਾਹਰ ਆ ਗਿਆ। ਮੁਖਬਰ ਟਾਈਪ ਥੋਪੀ ਗਈ ਤੁਹਾਡੇ ਤੇ ਲੀਡਰਸ਼ਿਪ, ਤੁਹਾਡਾ ਕੀ ਸਵਾਰ ਦੂਗੀ?
ਕੀ ਇਹਨੇ ਸਵਾਰ ਦਿੱਤਾ? ਇੱਕ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ, ਉਹਦੇ 'ਚ ਹੁਣ ਤੁਸੀਂ ਵੇਖ ਲਿਓ ਵੀ ਅਸੀਂ ਖੜ੍ਹੇ ਕਿੱਥੇ ਹਾਂ। ਮੈਂ ਉਦੋਂ ਵੀ ਕਿਹਾ ਸੀ, 4-5 ਅਫਸਰ ਹੈ ਜਿਨ੍ਹਾਂ ਦਾ ਤੁਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਇਹ ਸਭ ਕੁਝ ਤੁਹਾਡੇ ਅੱਗੇ ਕਟਹਿਰੇ 'ਚ ਖੜ੍ਹੇ ਕੀਤੇ ਨੇ। ਇਹ ਲੋਕ ਜਿਹੜੇ ਤੁਹਾਡੀ ਬਰਬਾਦੀ ਦਾ ਕਾਰਨ, ਇਹਨਾਂ ਨੇ ਮਾਈਨਿੰਗ ਕੀਤੀ, ਇਹਨਾਂ ਨੇ ਨਸ਼ੇ ਦੇ ਬੂਟੇ ਲਾਏ। ਸਰਦਾਰ ਇਕਬਾਲ ਸਿੰਘ ਲਾਲਪੁਰਾ 96 ਦੇ ਵਿੱਚ SSP ਸਨ ਰੂਰਲ ਅੰਮ੍ਰਿਤਸਰ, 84 ਕਿੱਲੋ ਦੇ ਕਰੀਬ ਹੈਰੋਇਨ ਫੜੀ ਸੀ ਉਸ ਵੇਲੇ, ਬਹੁਤ ਵੱਡੀ ਰਿਕਵਰੀ ਸੀ ਉਹਨਾਂ ਦੀ। ਤੇ ਬਾਦਲ ਸਾਹਿਬ ਦੇ ਸ਼੍ਰੀਮਾਨ ਸਤਿਕਾਰਯੋਗ ਜਵਾਈ ਸਾਹਿਬ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੀ ਬਦਲੀ ਕਰਾਉਂਦੇ, ਔਨ ਰਿਕਾਰਡ ਪਈਆਂ ਇਹ ਚੀਜ਼ਾਂ। 83 ਕਿੱਲੋ ਹੀਰੋਇਨ ਫੜੀ ਜਾਂਦੀ ਹੈ, ਇਨਾਮ ਕੀ ਦਿੱਤਾ ਜਾਂਦਾ, ਉਹਨਾਂ ਦੀ ਬਦਲੀ ਕਰਾਈ ਜਾਂਦੀ ਹੈ। ਉਹ ਮਿਲਣ ਜਾਂਦੇ ਇਹਨਾਂ ਦਾ ਧੰਨਵਾਦ ਕਰਨ, ਦੇਣ ਤਾਂ ਇਹਨਾਂ ਨੂੰ ਸ਼ਰਮ ਗਏ ਸੀ ਵੀ ਮੈਂ ਤਾਂ ਪੁੱਤ ਬਚਾਉਣ ਦੀ ਕੋਸ਼ਿਸ਼ ਕੀਤੀ ਏਡੀ ਵੱਡੀ ਖੇਪ ਫੜ ਕੇ, ਪਰ ਤੁਸੀਂ ਮੈਨੂੰ ਬਦਲੀ ਕਰਾਈ। ਤੇ ਪ੍ਰਤਾਪ ਸਿੰਘ ਕੈਰੋਂ ਦੀ ਆਪਦੀ ਵਰਡਿੰਗ ਸੀ, ਖਾਵੇ ਆਪਣੇ ਬੱਚਿਆਂ ਦੀ ਕਸਮ ਜੇ ਇਹਨੇ ਇਹ ਗੱਲ ਨਹੀਂ ਕਹੀ। ਕਹਿੰਦਾ ਜੀ ਕੰਮ ਤੁਸੀਂ ਚੰਗਾ ਕੀਤਾ ਪਰ ਸਾਡੇ ਪਸੰਦ ਨਹੀਂ ਇਹ ਕੰਮ, ਤੁਸੀਂ ਚੰਗਾ ਕੀਤਾ ਰਿਕਵਰੀ ਕੀਤੀ ਹੈ ਪਰ ਸਾਡੇ ਪਸੰਦ ਨਹੀਂ, ਅਸੀਂ ਤਾਂ ਸ਼ਰਾਬ ਕਢਵਾਉਣੀ ਵੀ ਹੈ, ਅਸੀਂ ਵਿਕਵਾਉਣੀ ਵੀ ਹੈ, ਅਸੀਂ ਨਸ਼ਾ ਵਿਕਵਾਉਣਾ ਵੀ ਹੈ ਤੇ ਅਸੀਂ ਉਹਨਾਂ ਲੋਕਾਂ ਦੀ ਮਦਦ ਵੀ ਕਰਨੀ ਹੈ। ਕੈਰੋਂ ਸਾਹਿਬ ਦੀ ਉਹਨਾਂ ਨਾਲ ਹੂ ਬਹੂ ਗੱਲ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਕੋਸ਼ਿਸ਼ ਕਰੋ ਇਹ ਸੱਚ ਪੰਜਾਬ ਦੇ ਲੋਕਾਂ ਨੂੰ ਦੱਸੋ, ਇਹ ਤੁਹਾਡੇ ਦੁਸ਼ਮਣ ਸੀ ਕਿ ਤੁਹਾਡੇ ਲੀਡਰ ਸੀ? ਕਹਿੰਦੇ ਵੀ ਤੁਸੀਂ ਇਹ ਵਿਕਣ ਨਹੀਂ ਦੇਣਾ ਤੇ ਮੇਰਾ ਤੁਹਾਡੇ ਨਾਲ ਨਿਭਣਾ ਨਹੀਂ। ਤੇ ਜਿਹੜਾ ਅਗਲਾ ਅਫਸਰ ਆਇਆ ਉਹ ਕਮਿਟਮੈਂਟ ਕਰਕੇ ਆਇਆ ਸੀ ਇਸ ਚੀਜ਼ ਦੇ ਉੱਤੇ। ਤੇ ਉਸ ਤੋਂ ਬਾਅਦ ਜਿਹੜੀ ਇਸ ਬਾਰਡਰ ਏਰੀਏ ਦੀ ਜੋ ਹਾਲਤ ਹੋਈ, ਇਹ 1997 ਦੀ ਗੱਲ ਮੈਂ ਕਰ ਰਿਹਾ। ਉਸ ਤੋਂ ਬਾਅਦ ਜਿਹੜਾ ਅੱਜ ਅਮਰਪਾਲ ਬੋਨੀ ਆ, ਬਿੱਟੂ ਵਰਗੇ ਜਿਹੜੇ ਬੈਠੇ ਜਿਹਨਾਂ ਨੂੰ ਤੁਸੀਂ ਹੀਰੋ ਬਣਾਈ ਜਾਂਦੇ ਆ, ਮੈਂ ਇਹਨਾਂ ਦੀਆਂ ਵੀ ਤੁਹਾਨੂੰ ਅੱਗੇ ਜਾ ਕੇ ਇਹਨਾਂ ਦੀ ਵੀ ਕੱਲੀ ਕੱਲੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇੱਕ ਥਾਣੇਦਾਰ ਪਿਆ ਨਾ ਪਟਿਆਲਾ ਜੇਲ੍ਹ ਦੇ ਵਿੱਚ ਜੀ, ਤੇ ਹਮਲਾ ਹੋਇਆ ਸੂਬਾ ਸਰਹੰਦ। ਇਹ ਦੋ ਥਾਣੇਦਾਰ ਸੀ, ਇੱਕ ਸੂਬਾ ਸਰਹੰਦ, ਇੱਕ ਔਰੰਗਾ, ਨਾਂ ਤਾਂ ਸੀ ਉਹਦਾ ਨਰੰਗ ਸਿੰਘ, ਕਹਿੰਦੇ ਸੀ ਉਹਨੂੰ ਔਰੰਗਾ। ਲਾਲਪੁਰਾ ਸਾਹਿਬ ਨੇ ਉਹਦੀ ਬਦਲੀ ਕੀਤੀ, ਕਹਿੰਦੇ ਵੀ ਮੇਰੇ ਜ਼ਿਲ੍ਹੇ 'ਚ ਤੂੰ, ਮੈਂ ਨਹੀਂ ਤੈਨੂੰ ਇੱਥੇ ਰੱਖ ਸਕਦਾ, ਤੂੰ ਜੋ ਕੁਛ ਕੀਤਾ ਮੈਂ ਤੇਰੇ ਵਰਗੇ। ਉਹ ਬਹੁਤ ਵੈਰੀ ਨਾਈਸ ਅਫਸਰ ਸਨ। ਮੈਂ 1999 ਕੇ 2000 ਦੇ ਵਿੱਚ ਪਹਿਲੀ ਵਾਰ ਮੈਂ ਇੱਕ ਕਿਤਾਬ ਖਰੀਦੀ, ਉਹਨਾਂ ਨੇ ਕਿਤਾਬ ਲਿਖੀ ਸੀ ਜਪਜੀ ਸਾਹਿਬ ਇੱਕ ਵਿਚਾਰ। ਜਪਜੀ ਸਾਹਿਬ ਦੇ ਉੱਤੇ ਉਹਨਾਂ ਨੇ ਆਪਦੀ ਅਰਥਾਂ ਸਮੇਤ ਬੁੱਕ ਲਿਖੀ ਸੀ ਤੇ ਮੈਂ ਹੈਰਾਨ ਰਹਿ ਗਿਆ ਵੀ ਇੱਕ ਪੁਲਿਸ ਅਫਸਰ ਦੀ ਸੋਚ ਇਸ ਤਰ੍ਹਾਂ ਦੀ ਵੀ ਉਹ ਜਪਜੀ ਸਾਹਿਬ ਦੇ ਅਰਥਾਂ ਸਮੇਤ ਕਿਤਾਬ ਲਿਖੀ ਔਰ ਇੰਨੇ ਵਧੀਆ ਅਰਥ ਕੀਤੇ ਹੋਏ ਸਨ। ਮੈਂ ਕਹਿੰਦਾ ਵੀ ਦਿਮਾਗ ਦੇ ਕਪਾੜ ਖੋਲ੍ਹਤੇ ਉਹਨਾਂ ਨੇ, ਜਿਸ ਹਿਸਾਬ ਨਾਲ ਉਹਨਾਂ ਨੇ ਆਪਦੇ ਐਜੂਕੇਸ਼ਨ ਨੂੰ ਵਰਤਦੇ ਹੋਏ, ਆਪਦੀ ਪ੍ਰੈਕਟੀਕਲ ਨੂੰ ਵਰਤਦੇ ਹੋਏ। ਬਾਅਦ ਵਿੱਚ ਪਤਾ ਲੱਗਾ ਵੀ ਉਹਨਾਂ ਦੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਮੇਰੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸਤਿਕਾਰ ਉਸ ਵੇਲੇ ਜਾਗਿਆ। ਉਹਨਾਂ ਨੇ ਕੰਮ ਚੰਗੇ ਬੜੇ ਕੀਤੇ। ਅਸੀਂ ਉਹਨਾਂ ਕਰਕੇ ਜੇ ਕੁਝ ਬਚਿਆ ਰਿਹਾ ਤੇ ਇਹੀ ਨਰੰਗ ਸਿੰਘ ਥਾਣੇਦਾਰ ਦੇ ਬਦਲੀ ਕਰਾਉਣ ਦੀ ਖਾਤਰ ਬੋਨੀ ਸਾਹਿਬ ਹੋਣੀਂ ਬਾਦਲ ਸਾਹਿਬ ਤੋਂ ਲਿਆ ਕੇ ਸਿਫਾਰਸ਼ ਕਰਾ ਕੇ ਦੁਬਾਰਾ ਉਹਨੂੰ ਲੈ ਕੇ ਆਏ ਸੀ ਇੱਥੇ। ਤੁਹਾਡੇ ਸਿੱਖਾਂ ਦੇ ਬੱਚੇ ਮਾਰਨ ਵਾਲਾ ਥਾਣੇਦਾਰ ਤੇ ਅਕਾਲੀ ਉਹਦੀ ਸਿਫਾਰਸ਼ ਕਰਕੇ ਇੱਥੇ ਲਵਾਉਣ, ਕਿਉਂਕਿ ਜਿਹੜੇ ਇਹੋ ਜਿਹੇ ਕੇਸਾਂ ਦੇ ਵਿੱਚ ਉਲਝੇ ਫਸੇ ਹੁੰਦੇ ਆ, ਉਹਨਾਂ ਨੇ ਫਿਰ ਇਹੋ ਜਿਹੀ ਇਹ ਲੋਕ ਕਮਿਟਮੈਂਟ ਕਰਦੇ ਆ ਵੀ ਅਸੀਂ ਤੇਰੀ ਪੁਸ਼ਤ ਪਨਾਹੀ ਕਰਾਂਗੇ, ਤੂੰ ਸਾਡੀ ਕਰ, ਤੂੰ ਸਾਡੇ ਕੰਮ ਆ, ਅਸੀਂ ਤੇਰੇ ਕੰਮ ਆਵਾਂਗੇ। ਜਿਵੇਂ ਵਿਜੀਲੈਂਸ ਦਾ ਕੇਸ ਇਹਨਾਂ ਨੇ ਬਰੀ ਕਰਾਇਆ ਉਦੋਂ, ਜਿਹੜੇ ਸੈਣੀ ਸਾਹਿਬ ਤੇ ਕੇਸ ਚੱਲਦੇ ਸੀ ਉਹਨਾਂ ਦੀ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ, ਉਹਨਾਂ ਨੇ ਇਹਨਾਂ ਦਾ ਬਚਾਅ ਕੀਤਾ। ਤੇ ਪੰਜਾਬ ਕਿੱਥੇ ਹੈ? ਪੰਜਾਬ ਦੇ ਲੋਕ ਜਾਣ ਢੱਠੇ ਖੂਹ 'ਚ, ਪੰਜਾਬ ਦੇ ਵੋਟਰ ਜਾਣ ਢੱਠੇ ਖੂਹ 'ਚ, ਪੰਜਾਬ ਦੀ ਨੌਜਵਾਨੀ ਜਾਵੇ ਢੱਠੇ ਖੂਹ 'ਚ। ਇਹ ਕਿਰਦਾਰ ਹੈ ਤੁਹਾਡੇ ਲੀਡਰਾਂ ਦਾ, ਜਿਨ੍ਹਾਂ ਨੂੰ ਤੁਸੀਂ ਚੁਣ ਚੁਣ ਕੇ ਸਿਰ ਤੇ ਬਿਠਾਇਆ। ਆ ਚੀਮੇ ਵਰਗਿਆਂ ਦੇ ਭਰਾ, ਜਿਹੜਾ ਕੰਤਾ ਇਹਦਾ ਭਰਾ ਹੁੰਦਾ ਸੀ, ਜਾਂ ਪੁੱਛ ਲਓ ਜਾ ਕੇ ਇਹਦੇ ਇਲਾਕੇ 'ਚੋਂ ਕੀ ਸੀ ਤੇ ਕਿੰਨਾ ਲਈ ਇਹ ਟੱਬਰ ਕੰਮ ਕਰਦਾ ਸੀ, ਤੇ ਤੁਸੀਂ ਇਹਨਾਂ ਨੂੰ ਲੀਡਰ ਬਣਾ ਬਣਾ ਕੇ ਨਵਾਜਿਆ। ਅੱਜ ਜਿਹੜੀ ਦੂਜੀ ਧਿਰ ਹੈ ਉਹਦੇ ਵਿੱਚੋਂ ਛਾਂਟ ਲਓ ਜਿੰਨੇ ਹੈਗੇ ਆ, ਚੰਦੂ ਮਾਜਰੇ ਵਰਗੇ, ਅਯਾਲੀ ਵਰਗੇ, ਇਹਨਾਂ ਦਾ ਪਿਛੋਕੜ ਫਰੋਲ ਲਓ ਜਾ ਕੇ ਕੀ ਆ। ਤੇ ਕੱਲ੍ਹ ਨੂੰ ਝੋਲਾ ਬਦਲਣ ਨਾਲ ਤਾਂ ਕੁਛ ਨਹੀਂ ਹੋਇਆ, ਪੱਗ ਬਦਲਣ ਨਾਲ ਤਾਂ ਕੁਛ ਨਹੀਂ ਹੋਣਾ, ਬੰਦੇ ਤਾਂ ਉਹੀ ਆ, ਪਾਰਟੀ ਬਦਲਣ ਨਾਲ ਤਾਂ ਕੁਛ ਨਹੀਂ ਹੋਣਾ, ਉਹ ਸੋਚ ਤਾਂ ਉਹੀ ਹੈ। ਜਿਹੜੀ ਸੋਚ ਉਦੋਂ ਗੰਦੀ ਸੀ ਉਹ ਸੋਚ ਅੱਜ ਵੀ ਗੰਦੀ ਰਹਿਣੀ ਹੈ। ਕੱਲ੍ਹ ਨੂੰ ਪਾਵਰ 'ਚ ਆ ਕੇ ਫੇਰ ਇਹ ਕੁਛ ਹੀ ਕਰਨਾ। ਤੁਹਾਡੀਆਂ ਅੱਖਾਂ 'ਚ ਘੱਟਾ ਜ਼ਰੂਰ ਪਾ ਜਾਂਦੇ ਆ। ਹੁਣ ਤਰਲੋਚਨ ਸਿੰਘ ਤੁਹਾਡੀ ਕਿਸਮਤ ਦੇ ਫੈਸਲੇ ਲੈ ਲਿਆ ਦਿੱਲੀ 'ਚ ਬੈਠਾ। ਪ੍ਰਭੂ ਚਾਵਲਾ ਜੀ ਦੀ ਇੱਕ ਇੰਟਰਵਿਊ ਹੈ, ਉਸ ਦੇ ਮੁਤਾਬਕ ਤਾਂ ਤਰਲੋਚਨ ਸਿੰਘ ਵੀ ਦਿੱਲੀ ਦੰਗਿਆਂ ਦਾ ਦੋਸ਼ੀ ਆ। ਦਿੱਲੀ ਦੰਗਿਆਂ ਦਾ ਤਰਲੋਚਨ ਸਿੰਘ ਵੀ ਦੋਸ਼ੀ ਆ। ਕਿਵੇਂ ਦੋਸ਼ੀ ਆ? ਪ੍ਰਭੂ ਚਾਵਲਾ ਜੀ ਕਹਿੰਦੇ ਜਦੋਂ ਪਤਾ ਲੱਗਿਆ ਵੀ ਰਾਜੀਵ ਗਾਂਧੀ ਦੀ ਮਨਸ਼ਾ ਜਿਹੜੀ ਹੈਗੀ ਆ ਬਹੁਤ ਮਾੜੀ ਹੋ ਚੁੱਕੀ ਆ, ਜਿਵੇਂ ਪਹਿਲਾਂ ਬੀਡੀ ਪਾਂਡੇ ਕਹਿੰਦੇ ਆ ਵੀ ਇੰਦਰਾ ਗਾਂਧੀ ਦੀ ਮਨਸ਼ਾ ਮਾੜੀ ਹੋ ਚੁੱਕੀ, ਉਹ ਭੱਜੇ ਗਿਆਨੀ ਜੀ ਦੀ ਕੋਠੀ ਗਏ, ਉੱਥੇ ਕੇਸੀ ਸਿੰਘ ਤੇ ਇਹ ਤਰਲੋਚਨ ਸਿੰਘ ਮਿਲੇ। ਉਹਨਾਂ ਨੂੰ ਮਿਲਣ ਤਾਂ ਨਹੀਂ ਦਿੱਤਾ, ਕਹਿੰਦੇ ਬਾਅਦ ਚ ਮਿਲਿਆ ਵੀ, ਉਹ ਕਹਿੰਦੇ ਜੀ ਰਾਜੀਵ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਬਣਨ ਤੋਂ ਰੋਕੋ, ਅਗਰ ਪ੍ਰਾਈਮ ਮਿਨਿਸਟਰ ਬਣ ਗਿਆ ਤੇ ਸਾਰੇ ਸਿੱਖ ਮਾਰ ਦੂਗਾ ਦਿੱਲੀ ਦੇ।
ਇਹ ਕਹਿੰਦੇ ਜੀ ਸਾਡੀ ਮਜਬੂਰੀ ਆ। ਉਹ ਮਜਬੂਰੀ 'ਚ ਹੋਇਆ ਕਤਲੇ ਆਮ, ਇਹਨਾਂ ਨੂੰ ਮਾਫ ਕਰ ਦਿਓਗੇ ਤੁਸੀਂ? ਕਿਸੇ ਦੀ ਹੈ ਹਿੰਮਤ ਇਹਨਾਂ ਨੂੰ ਮਾਫ ਕਰਨ ਦੀ? ਇਹ ਕਦੋਂ ਦੇ ਤੁਹਾਡੇ ਲੀਡਰ ਬਣ ਗਏ? ਜੇ ਦਿੱਲੀ ਗੌਰਮੈਂਟ ਅੱਜ ਚਾਹੁੰਦੀ ਹੈ ਸਾਡੇ ਕੋਲ ਜ਼ਖਮਾਂ ਤੇ ਮਲ੍ਹਮ ਲਾਉਣਾ, ਤੇ ਇਹ ਲੋਕ ਪਛਾਣਨੇ ਪੈਣਗੇ ਉਹਨਾਂ ਨੂੰ। ਕਈ ਵਾਰ ਅਸੀਂ ਕੀ ਗਲਤੀਆਂ ਕੀਤੀਆਂ, ਅਸੀਂ ਕਦੇ ਉਹਨਾਂ ਤੇ ਜ਼ਿਕਰ ਹੀ ਨਹੀਂ ਕਰਦੇ। ਐਮਰਜੈਂਸੀ ਵੇਲੇ ਦੀ ਕੀਤੀ ਗਲਤੀ ਕਿੱਡੀ ਵੱਡਾ ਕੌਮ ਨੇ ਖਮਿਆਜਾ ਭੁਗਤਿਆ। ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋ ਗਈ, ਲਿਸਟਾਂ ਬਣ ਗਈਆਂ। ਜਿਹੜੀ ਮੈਂ ਪਹਿਲਾਂ ਤੁਹਾਨੂੰ ਗੱਲ ਦੱਸ ਕੇ ਹਟਿਆ ਵੀ ਅਡਵਾਨੀ ਤੋਂ ਬਾਅਦ ਦੀ ਜਿਹੜੀ ਲੀਡਰਸ਼ਿਪ ਆਉਂਦੀ ਹੈ, ਉਹਨਾਂ ਨੇ ਹੱਥ ਵਧਾਉਣ ਦੀ ਕੋਸ਼ਿਸ਼ ਕੀਤੀ, ਇੱਥੇ ਕ੍ਰੈਡਿਟ ਵਾਰ 'ਚ ਫਸ ਗਏ ਤੁਹਾਡੇ ਆ ਲੀਡਰ, ਤਾਂ ਜਿਨ੍ਹਾਂ ਦੀਆਂ ਕਰਤੂਤਾਂ ਤੁਹਾਨੂੰ ਦੱਸਦਾ ਹਟਿਆ ਮੈਂ। ਕਾਂਗਰਸੀਆਂ ਦਾ ਤਾਂ ਮੈਂ ਨਾਂ ਹੀ ਕੀ ਲੈਣਾ, ਉਹਨਾਂ ਬਾਰੇ ਤਾਂ ਕੋਈ ਤੁਹਾਨੂੰ ਭੁੱਲ ਹੈ ਹੀ ਨਹੀਂ। ਇਹ ਤਾਂ ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਪੰਥ ਦੇ ਠੇਕੇਦਾਰ ਬਣ ਕੇ ਤੁਹਾਡੇ ਖੱਬੇ ਸੱਜੇ ਖੜੇ ਸੀ ਵੀ ਅਸੀਂ ਤੁਹਾਡੀ ਖਾਤਰਦਾਰੀ ਕਰਨ ਵਾਸਤੇ ਆਏ ਹਾਂ, ਤੁਹਾਡੀ ਸੇਵਾ ਵਾਸਤੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਣ ਵਾਸਤੇ ਆਏ ਹਾਂ। ਮਹਾਰਾਜਾ ਸਾਹਿਬ ਨੂੰ ਤਾਂ ਕਿਸੇ ਨੇ ਪੁੱਛਿਆ ਸੀ ਫਿਰ ਉਹ ਮੋਚੀ ਨੇ ਵੀ ਮਹਾਰਾਜਾ ਸਾਹਿਬ ਜੇ ਮੇਰੀ ਬੋਰੀ ਚੱਕਣੀ ਸੀ ਤੇ ਕਲਗੀ ਲਾਹ ਲੈਂਦੇ, ਤੇ ਮਹਾਰਾਜਾ ਸਾਹਿਬ ਨੇ ਫਿਰ ਜਵਾਬ ਦਿੱਤਾ ਸੀ ਵੀ ਕਲਗੀਆਂ ਵੀ ਤਾਂ ਹੀ ਸੌਂਦੀਆਂ ਜੇ ਤੁਸੀਂ ਸੌਖੇ ਹੋਵੋਗੇ, ਜੇ ਤੁਸੀਂ ਸੁੱਖ ਦੀ ਨੀਂਦ ਸੌਂਦੇ ਹੋਵੋਗੇ ਤੇ ਕਲਗੀਆਂ ਤਾਂ ਹੀ ਸੌਂਦੀਆਂ। ਆਪਦੇ ਲੋਕਾਂ ਤੇ ਆਫਤ ਆਈ, ਰਾਜ ਭਾਗ ਦੇ ਦਰਵਾਜ਼ੇ ਖੋਲ੍ਹ ਦਿੱਤੇ ਆਪਦੇ ਲੋਕਾਂ ਵਾਸਤੇ, ਤੇ ਗੱਲਾਂ ਉਸ ਮਹਾਰਾਜੇ ਦੇ ਰਾਜ ਦੀਆਂ ਕੀਤੀਆਂ ਗਈਆਂ ਤੇ ਲਾਹੀ ਗਈ ਤੁਹਾਡੀ ਛਿੱਲ, ਤੁਹਾਡੇ ਪੁੱਤਾਂ ਦਾ ਸ਼ਿਕਾਰ ਖੇਡਿਆ ਗਿਆ। ਇਹ ਦੱਸਣਾ ਪਊਗਾ ਤੁਹਾਨੂੰ, ਜਗਾਉਣਾ ਪਊਗਾ ਇਸ ਚੀਜ਼ ਤੋਂ। ਜੇ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਰਹੋਗੇ ਤੇ ਆ ਲਾਲਚ ਬਸ ਆ ਕੇ ਆ 2-2 ਲੱਖ ਰੁਪਈਆ ਫੜ ਕੇ ਤੇ ਕਹੋਗੇ ਵਾਹ ਜੀ ਵਾਹ, ਇਹਨਾਂ ਵਰਗਾ ਤਾਂ ਲੀਡਰ ਕੋਈ ਹੈ ਨਹੀਂ, ਤੇ ਫਿਰ ਚੇਤਾ ਕਰ ਲਿਆ ਕਰੋ ਗਲੀਆਂ ਨਾਲੀਆਂ ਦੇ ਵਿੱਚ ਖਿਲਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ। ਜੇ ਅੱਜ ਇਹ ਲੀਡਰ ਹੈ ਤੇ ਇਹ ਵੀ ਉਸੇ ਰਾਹ ਤੇ ਇਹ ਤੁਰੇ ਹੋਏ ਨੇ। ਠੀਕ ਆ, ਜਿਹੜਾ ਕੋਈ ਚੰਗਾ ਫੈਸਲਾ ਕਿਸੇ ਦਾ ਵੀ ਹੈਗਾ, ਮੈਂ ਇਸ ਚੀਜ਼ 'ਚ ਨਹੀਂ ਪੈਂਦਾ, ਉਹ ਕੋਈ ਵੀ ਹੈ, ਚਾਹੇ ਕੋਈ ਉਹ ਕਾਮਰੇਡ ਆ, ਚਾਹੇ ਕੋਈ ਉਹ BJP ਦਾ, ਚਾਹੇ ਕੋਈ ਜਿਹੜਾ ਚੰਗਾ ਕੰਮ ਕਰਦਾ, ਕੋਈ ਪੰਜਾਬ ਲਈ ਕਰਦਾ, ਉਹਦਾ ਸਤਿਕਾਰ ਕਰਦੇ ਆ। ਮੈਂ ਅੱਗੇ ਵੀ ਕਹਿੰਦਾ ਵੀ ਬੀਨਾਸ ਨਹੀਂ ਕਿਸੇ ਚੀਜ਼ ਦਾ ਹੁੰਦਾ, ਚੰਗੇ ਲੋਕ ਵੀ ਹੁੰਦੇ ਆ, ਹਰੇਕ ਪਾਰਟੀ 'ਚ ਹੁੰਦੇ ਆ। ਪਰ ਜਿੱਦਣ ਅਸੀਂ ਵੋਟਰਾਂ ਨੇ ਇਹ ਚੀਜ਼ਾਂ ਅਸੀਂ ਸਿੱਖ ਲਈਆਂ ਨਾ, ਅਸੀਂ ਚੁਣਨਾ ਕਿਹਨੂੰ ਆ, ਉੱਦਣ ਇਹ ਵੀ ਸੁਧਰ ਜਾਣਗੇ ਤੇ ਸਾਡੇ ਹਾਲਾਤ ਵੀ ਸੁਧਰ ਜਾਣਗੇ। ਹੁਣ ਪਹਿਲਾ ਕੰਮ ਆ ਜਿਹੜਾ ਨਸ਼ੇ ਦੇ ਉੱਤੇ ਚਰਚਾ ਕਰੋ ਵੀ ਇਹ ਕਿਹਨੇ ਲਿਆਂਦਾ, ਕਿਵੇਂ ਆਇਆ, ਕਿਹਨੇ ਇਹਨੂੰ ਵਧਣ ਫੁੱਲਣ 'ਚ ਇਹਦੀ ਕੋਸ਼ਿਸ਼ ਕੀਤੀ। ਉਹ ਮੈਂ ਕਹਿੰਦਾ ਮੈਥੋਂ ਸਬੂਤ ਲੈ ਲਓ ਜਿਹਨੂੰ ਚਾਹੀਦੀ ਆ।
ਚਰਚਾ ਤਾਂ ਕਰੋ ਬਹਿ ਕੇ। ਤੇ ਜਿਹੜੇ ਅਫਸਰਾਂ ਨੇ ਦੁਸ਼ਮਣੀਆਂ ਪਾ ਕੇ ਤੁਹਾਡੇ ਤੱਕ ਇਹ ਲੋਕ ਨੰਗੇ ਕੀਤੇ, ਉਹਨਾਂ ਦੀ ਕਦਰ ਕਰਨੀ ਵੀ ਸਿੱਖੋ। ਮੈਂ ਕਹਿੰਦਾ 5-6 ਅਫਸਰ ਆ ਜਿਨ੍ਹਾਂ ਦਾ ਪੰਜਾਬ ਦੇਣ ਨਹੀਂ ਦੇ ਸਕਦਾ। ਉਹਨਾਂ ਚੋਂ ਨੇ ਚਟੋਪਾਧਿਆ ਸਾਹਿਬ, ਸਰਦਾਰ ਐਸ ਚਟੋਪਾਧਿਆ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਸਿੱਧੂ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਅੰਮ੍ਰਿਤਸਰ ਲੱਗੇ, ਕਿੱਡੀਆਂ ਕਿੱਡੀਆਂ ਖੇਪਾਂ ਫੜੀਆਂ। ਤੇ ਸ਼ੁਰੂਆਤ ਹੋਈ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਹੁਣਾਂ ਤੋਂ। ਕਦੇ ਨਹੀਂ ਉਹ ਇਸ ਚੀਜ਼ ਦੇ ਉੱਤੇ ਝੁਕੇ ਤੇ ਕਦੇ ਨਹੀਂ ਬਦਲੀਆਂ ਬੇਸ਼ੱਕ ਉਹਨਾਂ ਦੀਆਂ ਇਹ ਲੋਕ ਕਰਵਾਉਂਦੇ ਰਹੇ, ਪਰ ਜਿਹਨੇ ਚੰਗਾ ਕੰਮ ਕੀਤਾ ਉਹਨੂੰ ਚੰਗਾ ਕਹਿਣਾ ਪਊਗਾ, ਕਿਉਂਕਿ ਵਕਤ ਅੱਜ ਇਹ ਕਹਿੰਦਾ। ਤੇ ਜੇ ਅਸੀਂ ਇਹੀ ਡਿੱਕ ਡੋਲੇ ਖਾਣੇ ਆ, ਐਵੇਂ ਹੀ ਰੁਲਣਾ, ਐਵੇਂ ਹੀ ਆਪਦੀ ਨੌਜਵਾਨੀ ਰੋਲਣੀ ਹੈ, ਤੇ ਫਿਰ ਸਾਡਾ ਕੋਈ ਹਾਲ ਨਹੀਂ। ਇਹਨਾਂ ਨੇ ਜੋ ਕੁਛ ਇਸ ਲੀਡਰਸ਼ਿਪ ਨੇ ਸਾਡੇ ਨਾਲ, ਸਾਡੀ ਨੌਜਵਾਨੀ ਨਾਲ, ਪੰਜਾਬ ਨਾਲ ਕੀਤਾ, ਇਹਨਾਂ ਦੀਆਂ ਕਿਤੇ ਗਿਣਤੀਆਂ ਕਰਨ ਲੱਗ ਜਾਈਏ ਨਾ ਤੇ ਮੁੱਕਣ ਦਾ ਨਾਂ ਨਹੀਂ ਲੈਂਦੀਆਂ। ਆ ਪਿਛਲੇ ਦਿਨੀ ਬਿੱਟੂ ਦੀਆਂ ਕੁਛ ਇੰਟਰਵਿਊਆਂ ਆਈਆਂ ਸੀਗੀਆਂ, ਕਿਵੇਂ ਉਹਨੇ ਸਰਦਾਰ ਹਰਦਿਆਲ ਸਿੰਘ ਮਾਨ ਤੇ ਦੋਸ਼ ਮੜ੍ਹੇ, ਕੋਈ ਹੋਰ ਅਫਸਰਾਂ ਤੇ ਮੜ੍ਹੇ। ਤੇ ਆ ਤੁਸੀਂ ਹੀ ਖੜ੍ਹੇ ਆ ਸ਼੍ਰੀਮਾਨ ਜੀ, ਆ ਤੁਹਾਡੀਆਂ ਤਸਵੀਰਾਂ ਹੀ ਆ ਨਾ। ਤੇ ਆ ਲਓ ਜੀ, ਕਿੱਥੋਂ ਦੇ ਦੁੱਧ ਧੋਤੇ ਆ ਗਏ ਸੀ ਤੁਸੀਂ? ਆ ਲਓ, ਇਹਨਾਂ ਲੋਕਾਂ ਦੀ ਖੜਨੀ, ਇਹਨਾਂ ਲੋਕਾਂ ਦੀ ਝਾਕਣੀ ਸਭ ਬਿਆਨ ਕਰਦੀ ਹੈ ਵੀ ਇਹ ਕੀ ਨੇ। ਤੇ ਬਿੱਟੂ ਜੀ, ਜੇ ਤੁਸੀਂ ਮਾਸਟਰ ਪ੍ਰਤਾਪ ਸਿੰਘ ਦੇ ਬੇਟੇ ਹੋ, ਜੇ ਤੁਹਾਡੇ ਪਿਤਾ ਜੀ ਦਾ ਨਾਂ ਮਾਸਟਰ ਪ੍ਰਤਾਪ ਸਿੰਘ ਸੀ, ਤੇ ਫਿਰ ਚੁੱਪ ਕਰ ਜਾਓ, ਬਹੁਤ ਚੰਗੇ ਰਹੋਗੇ। ਤੇ ਨਹੀਂ ਆ ਜਿਹੜੇ ਯੂਟਿਊਬਰ ਤੁਹਾਡੇ ਸਾਹਮਣੇ ਬਹਿੰਦੇ ਆ ਨਾ, ਤੇ ਇੱਕ ਵਾਰੀ RTI ਪਾ ਕੇ ਇੰਟਰੋਗੇਟ ਸੈਂਟਰ ਅੰਮ੍ਰਿਤਸਰ ਤੋਂ ਮਾਸਟਰ ਪ੍ਰਤਾਪ ਸਿੰਘ ਜੀ ਦਾ ਰਿਕਾਰਡ ਕਢਵਾ ਲਿਓ, ਪਤਾ ਲੱਗ ਜੂ ਵੀ ਸ਼੍ਰੀ ਮਾਨ ਜੀ ਇਹ ਕੌਣ ਨੇ ਜਿਹੜੇ ਸਰਦਾਰ ਹਰਦਿਆਲ ਸਿੰਘ ਮਾਨ ਤੇ ਦੋਸ਼ ਮੜ੍ਹਦੇ ਆ। ਉਹ ਹੀਰੇ ਵਰਗਾ ਅਫਸਰ, ਤੇਰੇ ਕਹਿਣ ਨਾਲ ਕੁਝ ਨਹੀਂ ਹੋਣਾ। ਸਾਰੀ ਦੁਨੀਆ ਉਹਨਾਂ ਬਾਰੇ ਜਾਣਦੀ ਆ, ਸਾਰੀ ਦੁਨੀਆ ਚਟੋਪਾਧਿਆ ਸਾਹਿਬ ਬਾਰੇ ਜਾਣਦੀ ਆ, ਸਾਰੀ ਦੁਨੀਆ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਬਾਰੇ ਜਾਣਦੀ ਆ। ਤੇ ਤੁਸੀਂ ਕਿਸੇ ਸੂਬੇ ਸਰਹੰਦ ਦੀ ਮੋਢੇ ਤੇ ਹੱਥ ਰੱਖਿਆ, ਕਿਸੇ ਨਰੰਗੇ ਦੇ ਰੱਖਿਆ, ਤੁਹਾਡੀ ਆਹ ਔਕਾਤ ਹੈ। ਅਗਲੀ ਵੀਡੀਓ ਇਹਨਾਂ ਦੀਆਂ ਹੋਰ ਕਰਤੂਤਾਂ ਨਾਲ, ਜਿਹੜੇ ਮੁਖਬਰ ਤੁਹਾਡੇ 'ਚ ਲਿਆ ਕੇ ਵਾੜੇ, ਇਹ ਜਿਹੜੇ ਲੀਡਰ ਬਣੇ ਤੁਹਾਡੇ ਮੁਖਬਰ ਟਾਈਪ, ਜਿਵੇਂ ਅੱਜ ਆ ਲੱਖੇ ਵਰਗੇ ਫਿਰਦੇ ਆ, ਅੱਜ ਉਹ ਮੈਂ ਤਾਂ ਉਹ ਮੱਕੜ ਪੱਤਰਕਾਰ ਆ, ਮੈਂ ਤਾਂ ਉਹਦੇ ਪਿੱਛੇ ਸਟੈਂਡ ਲੈ ਲਿਆ, ਉਹ ਅਗਲੇ ਦਿਨ ਇਹਦੀ ਇੰਟਰਵਿਊ ਕਰੀ ਜਾਂਦਾ। ਉਹ ਕਹਿੰਦਾ ਕੀ ਸੀ, ਆ ਸੁਣਿਓ ਪਹਿਲਾਂ ਮੱਕੜ ਸਾਹਿਬ, ਆ ਸੁਣ ਲਿਓ, ਮਾੜੀ ਮੋਟ ਜ਼ਮੀਰ ਨੂੰ ਜਗਾ ਲਿਆ ਕਰੋ, ਇਹ ਕਿਤੇ ਨਹੀਂ ਲੈ ਕੇ ਜਾਣੀ। ਤੇ ਇਹਦੀਆਂ ਕਰਤੂਤਾਂ ਕਦੇ ਮੇਰੇ ਕੋਲੇ ਆ ਜੀ ਜੇ ਪੁੱਛਣੀਆਂ, ਮੈਂ ਤਾਂ ਚਲੋ ਪਹਿਲਾਂ ਚੁੱਪ ਸੀ ਵੀ ਚਲੋ ਛੱਡੋ, ਕੋਈ ਬੰਦਾ ਕੋਈ ਚੰਗਾ ਕੰਮ ਕਰਦਾ ਤੇ ਦਫਾ ਕਰੋ, ਤੋਂ ਕੀ ਆਪਾਂ ਲੈਣਾ ਕੀ, ਸਾਡਾ ਇਹਨਾਂ ਨਾਲ ਮੇਲ ਕੀ ਹੈ। ਇਹ ਮੁਲਜ਼ਮ ਲੋਕ ਰਹੇ, ਅਸੀਂ ਪੁਲਿਸ ਅਫਸਰ ਹੈ, ਸਾਡਾ ਇਹਨਾਂ ਨਾਲ ਕੋਈ ਮੇਲ ਨਹੀਂ। ਪਰ ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਉਹ ਜ਼ਰੂਰ ਹੁਣ ਤੁਹਾਨੂੰ ਇੱਕ ਇੱਕ ਕਰਤੂਤ ਇਹਦੀ ਦੱਸੂ, ਤੁਸੀਂ ਸੁਣੋਗੇ ਨਾ, ਮੇਰਾ ਖਿਆਲ ਆ ਧਰਤੀ ਵੇਲ ਨਹੀਂ ਤੁਹਾਨੂੰ ਦੇਣੀ। ਇਹਦੀਆਂ ਕੁਝ ਗੱਲਾਂ ਤੋਂ ਗੱਲਾਂ ਤੁਹਾਨੂੰ ਦੱਸਾਂਗੇ। ਆ ਕੀ ਆਂਦਾ ਸੁਣਿਓ।
ਲੈ ਕੇ ਕਿਸ਼ਤੀਆਂ ਆ ਮੱਕੜ ਵਰਗਿਆਂ ਨੂੰ ਤੇ ਹੋਰਾਂ ਨੂੰ ਲੈ ਕੇ ਕਿਸ਼ਤੀਆਂ ਤੁਸੀਂ ਫਿਰਦੇ ਹੋ ਅੱਜ। ਇਹ ਉਹ ਨੇ, ਓਏ ਲੋਕੋ ਸਮਝ ਲਿਆ ਕਰੋ, ਇਹ ਉਹ ਪੱਤਰਕਾਰ ਹੈ, ਇਹ ਉਹ ਕੌਲੀ ਚਾਟੇ ਦਲਾਲ, ਉਹ ਦੱਲਾ ਮੀਡੀਆ ਹੈ। ਜਦੋਂ ਸਾਡੇ ਮੁੰਡੇ ਡਿਬਰੂਗੜ੍ਹ ਫੜ ਸੱਟਣ ਤੋਂ ਪਹਿਲਾਂ ਨਾ ਮਾਹੌਲ ਬਣਿਆ ਪੰਜਾਬ ਦੇ ਵਿੱਚ, ਰੱਜ ਕੇ ਇਹਨਾਂ ਨੇ ਕਿਵੇਂ ਪ੍ਰਾਪੇਗੰਡਾ ਉਹਨਾਂ ਦੇ ਖਿਲਾਫ ਚਲਾਇਆ ਸੀ, ਕਿਵੇਂ ਭੰਡੀ ਪ੍ਰਚਾਰ।
ਇਹ ਦੱਲਾ ਤੇ ਦਲਾਲ ਮੀਡੀਆ ਇਹ ਦੱਸਦਾ ਇਹ ਕੌਣ ਹੈ, ਤੁਹਾਨੂੰ ਮੈਂ ਅਗਲੀ ਇੰਟਰਵਿਊ 'ਚ ਦੱਸੂ ਵੀ ਅੰਮ੍ਰਿਤਸਰ ਜਦੋਂ ਡਾਕਟਰ ਦਾ ਮੁੰਡਾ ਚੱਕਿਆ ਸੀ ਤੇ ਕਿਹਨੇ ਦਲਾਲੀ ਕੀਤੀ ਤੇ ਕੌਣ ਦੱਲਾ ਸੀ ਤੇ ਕੀ ਕੀਤਾ ਸੀ, ਇਹ ਅਗਲੀ ਵੀਡੀਓ 'ਚ ਵਿਸਤਾਰ ਨਾਲ ਸੁਣਿਓ ਤੇ ਬਾਜੋ ਇਹਨਾਂ ਲੋਕਾਂ ਤੋਂ। ਤੇ ਮੈਂ ਨੌਜਵਾਨੀ ਨੂੰ ਅਪੀਲ ਕਰਦਾ, ਆਪਦੇ ਮੁੱਦੇ ਲੈ ਕੇ ਚੱਲੋ, BBMB ਦਾ ਕੰਟਰੋਲ ਪੰਜਾਬ ਦੇ ਹੱਥ ਵਿੱਚ ਕਰੋ, ਸਰਕਾਰ ਨੂੰ ਕਰੋ ਮਜਬੂਰ, ਜੇ ਪੰਜਾਬ ਨੂੰ ਬਚਾਉਣਾ ਤੇ ਜੇ ਤੁਸੀਂ ਬਚਣਾ। ਨਸ਼ੇ ਦੇ ਮੁੱਦੇ ਉੱਤੇ ਚਰਚਾ ਕਰਨੀ ਬਣਦੀ ਆ, ਰੇਤਾ ਉੱਤੇ ਚਰਚਾ ਕਰਨੀ ਬਣਦੀ ਆ। ਚਲੋ ਆ ਚੰਗਾ ਫੈਸਲਾ ਲਿਆ, ਜਿਹਦਾ ਖੇਤ ਉਹਦੀ ਰੇਤ, ਇਹਦੇ ਨਾਲ ਕੁਛ ਮਾਈਨਿੰਗ ਤੇ ਕੰਟਰੋਲ ਹੋਊਗਾ। ਬਾਕੀ ਅਗਲੀ ਵੀਡੀਓ 'ਚ ਕਰਾਂਗੇ, ਵੀਡੀਓ ਫਿਰ ਲੰਬੀ ਹੋ ਜਾਂਦੀ ਹੈ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।